ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਸ਼ਾ ਤਸ਼ਕਰ ਬਿਕਰਮ ਸਿੰਘ ਮਣੀਠੀਆ ਬਹੁਤ ਕਸੂਤਾ ਫਸ ਚੁੱਕਾ ਹੈ ਦੋ ਅਪਡੇਟਾਂ ਨੇ ਇੱਕ ਤਾਂ ਮਹਾਲੀ ਅਦਾਲਤ ਵੱਲੋਂ ਉਹਦੀ ਜਵਾਨਤ ਜਿਹੜੀ ਸੀ ਉਹ ਰੱਦ ਕਰ ਦਿੱਤੀ ਗਈ ਹੈ ਵੈਸੇ ਇਹਨਾਂ ਦੇ ਚਮਚੇ ਕਲ ਪੋਸਟਾਂ ਪਾਉਂਦੇ ਸੀ ਜੀ ਲੋਅਰ ਕੋਰਟ ਵਿੱਚੋਂ ਸੈਸ਼ਨ ਕੋਰਟ ਵਿੱਚੋਂ ਜ਼ਮਾਨਤਾਂ ਰੱਦ ਹੁੰਦੀਆਂ ਹੁੰਦੀਆਂ ਨੇ ਹਾਈ ਕੋਰਟ ਨੇ ਜ਼ਮਾਨਤ ਨਹੀਂ ਹੁੰਦੀ ਐ ਮੈਂ ਤੁਹਾਨੂੰ ਦੱਸ ਦਿੰਨਾ ਵੀ ਹਰ ਹੁਣ ਹਾਈ ਕੋਰਟ ਵੀ ਛੋਟੀਆਂ ਅਦਾਲਤਾਂ ਨੂੰ ਚੈਲਜ ਨਹੀਂ ਕਰਦੇ ਜੋ ਫੈਸਲਾ ਛੋਟੀ ਅਦਾਲਤਾਂ ਵਿੱਚ ਹੋ ਗਿਆ ਉਹੀ ਮੰਨਿਆ ਜਾਂਦਾ ਕਿਉਂਕਿ ਇਹ ਐਨਡੀਪੀਐਸ ਅਤੇ ਜਿਹੜੀ ਪ੍ਰਾਪਰਟੀ ਬਣਾਈ ਹੈ 2 ਨੰਬਰ ਦੇ ਵਿੱਚ ਉਹ ਕੇਸ ਐ ਦੇ ਨਾਲ ਹੀ ਹੁਣ ਇੱਕ ਹੋਰ ਪੰਗਾ ਪੈ ਗਿਆ ਉਹ ਪੰਗਾ ਕੀ ਹੈ ਸਤਪ੍ਰੀਤ ਸੱਤਾ ਜਿਹੜਾ ਕੈਨੇਡਾ ਦੇ ਵਿੱਚ ਰਹਿੰਦਾ ਹੈ 6000 ਕਰੋੜ ਦਾ ਜਿਹੜਾ ਨਸ਼ੇ ਦਾ ਚਿੱਟੇ ਦਾ ਧੰਦਾ ਕੀਤਾ ਸੀ ਉਹ ਮਾਮਲੇ ਵਿੱਚ ਬਹੁਤ ਵੱਡੀ ਕਾਰਵਾਈ ਹੋਈ ਹੈ ਇੰਟਰਪੋਲ ਵੱਲੋਂ ਜਿਹੜਾ ਵੱਲੋਂ ਕਾਰਨਰ ਨੋਟਿਸ ਜਾਰੀ ਕੀਤਾ ਗਿਆ ਉਹਦਾ ਮਤਲਬ ਇਹ ਹੈ ਵੀ ਸਤਪ੍ਰੀਤ ਸੱਤੇ ਨੂੰ ਕੈਨੇਡਾ ਤੋਂ ਵਾਪਸ ਲਿਆਂਦਾ ਜਾਊਗਾ ਇਹ ਪੰਜਾਬ ਪੁਲਿਸ ਦੀ ਤੇ ਪੰਜਾਬ ਸਰਕਾਰ ਦੀ ਬਹੁਤ ਵੱਡੀ ਕਾਰਵਾਈ ਹੈ ਹੁਣੇ 6000 ਕਰੋੜ ਦਾ ਜਿਹੜਾ ਧੰਦਾ ਮਜੀਠੀਆ ਦਾ ਸਾਥੀ ਇਹ ਸਤਪ੍ਰੀਤ ਸਿੰਘ ਸੱਤਾ ਤੇ ਇਹਨਾਂ ਨੇ ਰਲ ਮਿਲ ਕੇ ਇਹ ਧੰਦਾ ਕੀਤਾ ਹੁਣ ਜਦੋਂ ਇਹਨੂੰ ਵਾਪਸ ਲਿਆਂਦਾ ਜਾਊਗਾ ਤਾਂ ਮਜੀਠੇ ਦੀਆਂ ਮੁਸ਼ਕਲਾਂ ਜਿਹੜੀਆਂ ਹੋਰ ਵਧਣਗੀਆਂ ਕਿਉਂਕਿ ਇਹ ਗਵਾਹੀ ਦੇ ਤੌਰ ਤੇ ਵੀ ਬੰਦੇ ਨੂੰ ਪੇਸ਼ ਕੀਤਾ ਜਾਊ ਉਹ ਜਿਹੜੇ ਕਾਲੇ ਚਿੱਠੇ ਨੇ ਉਹ ਵੀ ਹੋਰ ਖੁੱਲਣਗੇ ਮੇਰਾ ਕਹਿਣ ਤੋਂ ਮਤਲਬ ਇਹ ਹੈਗਾ ਵੀ ਬਿਕਰਮ ਸਿੰਘ ਮਜੀਠੀਆ ਹੁਣ ਲੰਬੇ ਸਮੇਂ ਲਈ ਅੰਦਰ ਜਾ ਸਕਦਾ ਔਰ ਜਿਹੜੀ ਪ੍ਰਾਪਰਟੀ ਇਹਦੀ ਬਣਾਈ ਹੈ ਜੋ ਗਵਰਨਮੈਂਟ ਵੱਲੋਂ ਜਬਤ ਕੀਤੀ ਜਾਊਗੀ ਇਹ 'ਚ ਕੋਈ ਦੋਰਾ ਨਹੀਂ ਕਿਉਂਕਿ ਜਦੋਂ ਅਦਾਲਤਾਂ ਦੇ ਵਿੱਚ ਕੇਸ ਚੱਲਦੇ ਨੇ ਉੱਥੇ ਇਹ ਸਾਰੇ ਸਬੂਤ ਦੇਣੇ ਪੈਂਦੇ ਨੇ ਵੀ ਇਹਨੂੰ ਪ੍ਰਾਪਰਟੀ ਕਿਵੇਂ ਬਣ ਗਈ ਕਾਰੋਬਾਰ ਕਿਸੀ ਇਹ ਸਾਰਾ ਕੁਝ ਦੱਸਣਾ ਪੈਂਦਾ ਹੁਣ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਇਹ 73 ਸੱਤੇ ਦੀ ਹੈ ਉਹ ਇਹ ਐ ਵੀ ਇਹ ਇਹਦਾ ਹਿੱਸੇਦਾਰ ਹੈ ਯੂਨੀਟੀ ਦਾ ਸਾਥੀ ਰਿਹਾ ਇਹਨਾਂ ਨੇ ਜੋ ਚਿੱਟਾ ਵੇਚਿਆ ਔਰ ਇਹਦੇ ਕੋਲੇ ਕਹਿੰਦੇ ਫੋਨ ਦੇ ਵਿੱਚੋਂ ਲਿਸਟਾਂ ਸੀ ਉਹ ਜਿਹੜੇ ਡਰੱਗ ਡੀਲਰਾਂ ਦੇ ਨਾਲ ਫੋਨ ਕੀਤੇ ਜਾਂਦੇ ਸੀ ਜਿਹੜੀਆਂ ਡਰੱਗ ਮਨੀ ਦੀਆਂ ਟ੍ਰਾਂਜੈਕਸ਼ਨਾਂ ਹੁੰਦੀਆਂ ਸੀ ਉਹਦੀ ਵੀ ਲਿਸਟੇ ਦੇ ਕੋਲੇ ਕਹਿੰਦੇ ਹੈਗੀ ਆ ਔਰ ਇਹਦੇ ਫੋਨ ਰਾਹੀਂ ਸਾਰਾ ਡਾਟਾ ਫਰੋੜਿਆ ਜਾ ਚੁੱਕਾ ਹੈ ਮਤਲਬ ਬਹੁਤਾ ਲੰਬਾ ਚੌੜਾ ਕਹਿਣ ਦੀ ਕੁਝ ਲੋੜ ਨਹੀਂ ਇਹ ਸਾਬਤ ਹੋ ਗਿਆ ਵੀ ਜਿਹੜਾ ਚਿੱਟਾ ਪੰਜਾਬ ਦੇ ਵਿੱਚ ਵੇਚਿਆ ਔਰ ਜਿਹੜੇ ਹਜ਼ਾਰਾਂ ਘਰ ਚਿੱਟੇ ਦੇ ਨਾਲ ਉਜਾੜੇ ਗਏ ਨੇ ਉਹਦਾ ਕਸੂਰਬਾਰ ਕੌਣ ਹੈ ਉਹਦਾ ਮੁਰਜ਼ਮ ਕੌਣ ਹੈ ਵਿਕਰਮ ਸਿੰਘ ਮਜੀਠੀਆ ਤੇ ਸਤਪ੍ਰੀਤ ਸਿੰਘ ਸੱਤਾ ਵੈਸੇ ਇਹ ਸਾਰਾ ਕੁਝ ਜਿਹੜਾ ਬੋਨੀ ਅਜਨਾਲਾ ਇਹਦਾ ਪੀਰ ਹੈ ਉਹਨੇ ਵੀ ਸਾਰਾ ਕੁਝ ਦੱਸਤਾ ਸੀ ਔਰ ਉਦੋਂ ਪਹਿਲਾਂ ਜਿਹੜਾ ਜਗਦੀਸ਼ ਸਿੰਘ ਭੋਲੇ ਤੇ ਕੇਸ ਚੱਲਦਾ ਸੀ ਉਹ ਜੇਲ੍ਹ ਵਿੱਚ ਰਹਿ ਕੇ ਉਹਨੇ ਸਾਰਾ ਕੁਝ ਦੱਸਿਆ ਹੋਇਆ ਹੁਣ ਤਾਂ ਇਹ ਬ੍ਰੀਕੀ ਦੇ ਨਾਲ ਜਾਂਚ ਹੋ ਰਹੀ ਹੈ ਬਸ ਇਹ ਹੀ ਪੁੱਛਣਾ ਵੀ ਜਿਹੜਾ ਇਹ ਹਜ਼ਾਰਾਂ ਕਰੋੜਾਂ ਦਾ ਚਿੱਟਾ ਵੇਚਿਆ ਵੀ ਉਹ ਡਰੱਗ ਮਨੀ ਕਿਦਾਂ ਕਮਾ ਕੇ ਤੁਸੀਂ ਆਪਣੇ ਕਾਰੋਬਾਰ ਦੇ ਲਈ ਹੈ ਇਹ ਕਾਰੋਬਾਰ ਐਡਾ ਵੱਡਾ ਕਿਵੇਂ ਕੀਤਾ ਇੰਨਾ ਪੈਸਾ ਕਿਵੇਂ ਇਕੱਠਾ ਹੋ ਗਿਆ ਹੁਣ ਤਾਂ ਬਸ ਇਹ ਤਾਰਾਂ ਬ੍ਰੇਕੀ ਦੇ ਨਾਲ ਜੋੜੀਆਂ ਜਾ ਰਹੀਆਂ ਨੇ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਬੇਨਤੀ ਕਰਨੀ ਹੈ ਕਈ ਗੱਲਾਂ ਉਹ ਹੁੰਦੀਆਂ ਨੇ ਜਿਨ੍ਹਾਂ ਨੂੰ ਬਹੁਤ ਸੀਰੀਅਸ ਲੈਣਾ ਪੈਂਦਾ ਔਰ ਉਹਨਾਂ ਤੇ ਗੌਰ ਕਰਨੀ ਪੈਂਦੀ ਹੈ ਬਹਿ ਜਿਹੜੇ ਨੀਲੀਆਂ ਪੱਗਾਂ ਵਾਲੇ ਕਾਲੀਆਂ ਦੇ ਚਮਚੇ ਲੈ ਖੁਦ ਕਾਲੀ ਨੇ ਅਗਲੋਂ ਖਾਲੀ ਨੇ ਉਹ ਧਮਕੀਆਂ ਵਗੈਰਾ ਦਿੰਦੇ ਆ ਫੋਨ ਤੇ ਮੈਸੇਜ 'ਤੇ ਦੇ ਹੁੰਦੇ ਆ ਕਮੈਂਟਾਂ ਵਿੱਚ ਬੜਾ ਕੁਝ ਕਹਿੰਦੇ ਆ ਵੀ ਤੁਸੀਂ ਕਿਉਂ ਨਾ ਬੋਲਦੇ ਹੋ ਸਾਡੀ ਕਿਸੇ ਬੰਦੇ ਨਾਲ ਨਿੱਜੀ ਦੁਸ਼ਮਣੀ ਨਹੀਂ ਹੈਗੀ ਮੈਂ ਅੱਜ ਤੱਕ ਮਜੀਠੀਆਂ ਨੂੰ ਕਦੇ ਮਿਲਿਆ ਨਹੀਂ ਤੇ ਨਾ ਹੀ ਅਸੀਂ ਇਹ ਲੋਕਾਂ ਨੂੰ ਮਿਲਣਾ ਅਸੀਂ ਗੱਲ ਤਾਂ ਕਰ ਰਹੇ ਆ ਵੀ ਇਹਨਾਂ ਲੋਕਾਂ ਨੇ ਪੰਜਾਬ ਦਾ ਬੇੜਾ ਘਰ ਕਰਤਾ ਪੰਜਾਬ ਦੀ ਨੌਜਵਾਨੀ ਨੂੰ ਚਿੱਟੇ ਦੇ ਨਾਲ ਮੌਤੇ ਮੂੰਹ ਵਿੱਚ ਧਕੇਲ ਦਿੱਤਾ ਮਤਲਬ ਵੀ ਜਿਹੜੇ ਹਜ਼ਾਰਾਂ ਕਰ ਉਜਾੜੇ ਨੇ ਉਹ ਚਿੱਟੇ ਨੇ ਉਜਾੜੇ ਨੇ ਹੁਣ ਉਹ ਚਿੱਟੇ ਦਾ ਵਪਾਰੀ ਕੌਣ ਹੈ ਬਿਕਰਮ ਸਿੰਘ ਮਜੀਠੀ ਹੈ ਇਸ ਕਰਕੇ ਗੱਲ ਕਰ ਰਿਹਾ ਵੀ ਇਹ ਸੀਰੀਅਸ ਹੈ ਇਹਨੂੰ ਸੀਰੀਅਸ ਕਰਕੇ ਲਿਆ ਕਰੋ ਵੀ ਜਿੰਨਾ ਲੋਕਾਂ ਨੇ ਪੰਜਾਬ ਦੇ ਵਿੱਚ ਨਸ਼ਾ ਵੇਚਿਆ ਨੌਜਵਾਨ ਮਰਵਾਏ ਨੇ ਉਹਨਾਂ ਲੋਕਾਂ ਤੇ ਯਕੀਨ ਨਹੀਂ ਕਰ ਸਕਦੇ ਉਹ ਜਿਹੜੇ ਅਕਾਲੀ ਅਕਲੋਂ ਖਾਲੀਆਂ ਦੀ ਮੈਂ ਗੱਲ ਕਰਦਾ ਇਹ ਹਲੇ ਵੀ ਹਟਦੇ ਨਹੀਂ ਹਲੇ ਵੀ ਮਜੀਠੀਆ ਜਿੰਦਾਬਾਦ ਮਜੀਠੀਆ ਪੰਥਕ ਲੀਡਰ ਹੈ ਮਜੀਠੀਏ ਦੀ ਦੇਣ ਬਹੁਤ ਹੈ ਹਲੇ ਵੀ ਇਹ ਚਵੜਾ ਮਾਰਨੋਂ ਬੜਦੇ ਨਹੀਂ ਪਰ ਜਿੰਨਾ ਚਿਰ ਅਸੀਂ ਲੋਕ ਨਹੀਂ ਜਾਗਾਂਗੇ ਯਾਰ ਜ਼ਰੂਰੀ ਥੋੜੀ ਹੈ ਵੀ ਇਹ ਮਨਿਸਟਰ ਰਹਿ ਹੈ ਬਾਦਲਾਂ ਦੀ ਸਰਕਾਰ ਰਹੀ ਹੈ ਵੀ ਅਕਾਲੀਆਂ ਦੀ ਸਰਕਾਰ ਰਹੀ ਹੈ ਜ਼ਰੂਰੀ ਥੋੜੀ ਹੈ ਬਹੁਤ ਵੱਡੀਆਂ-ਵੱਡੀਆਂ ਉਦਾਹਰਨਾਂ ਨੇ ਜਿਹੜੀਆਂ ਵਿਕਰਮ ਸਿੰਘ ਮਜੀਠੀਆ ਦੇ ਨਾਲ ਜੁੜਦੀਆਂ ਨੇ ਔਰ ਉਹਨਾਂ ਉਦਾਹਰਨਾਂ ਦਾ ਸੱਚ ਇਹ ਹੈ ਵੀ ਇਹਨਾਂ ਲੋਕਾਂ ਨੇ ਕਿਵੇਂ ਪਿੰਡਾਂ ਦੇ ਵਿੱਚ ਆਪਣੇ ਡਰੱਗ ਡੀਲਰ ਪੈਦਾ ਕੀਤੇ ਔਰ ਉਹ ਲੋਕ ਜਿਹੜੇ ਲੋਕ ਪੈਸੇ ਦੇ ਲਾਲਚ ਵਿੱਚ ਆ ਕੇ ਰਾਤੋਂ-ਰਾਤ ਅਮੀਰ ਬਣਨਾ ਚਾਹੁੰਦੇ ਸੀ ਉਹਨਾਂ ਲੋਕਾਂ ਨੇ ਕਿਵੇਂ ਨੌਜਵਾਨਾਂ ਨੂੰ ਚਿੱਟੇ ਤੇ ਲਾਇਆ ਪਹਿਲਾਂ ਇਹਨਾਂ ਨੇ ਫਿਰ ਹੀ ਦੇ ਕੇ ਦੋ ਚਾਰ ਜਣ ਗਾਹਕ ਪੈਦਾ ਕਰ ਲਏ ਫਿਰ ਉਹ ਨੌਜਵਾਨ ਇਹਨਾਂ ਨੇ ਗਾਹਕ ਬਣਾਏ ਜਿਨ੍ਹਾਂ ਦੇ ਕੋਲੇ ਘਰ ਦੇ ਵਿੱਚ ਚਾਰ ਪੈਸੇ ਹੈਗੇ ਸੀ ਕਿਸੇ ਕੋਲੇ ਜ਼ਮੀਨ ਸੀ ਜਾਂ ਕੋਈ ਕਾਰੋਬਾਰ ਸੀ ਮਤਲਬ ਜਿਹੜਾ ਸਾਨੂੰ ਜਦੋਂ ਚਿੱਟਾ ਵੇਚੀਏ ਪੈਸੇ ਦੇ ਸਕੇ ਉਹਨਾਂ ਨੌਜਵਾਨਾਂ ਨੂੰ ਲਾਇਆ ਵੀ ਜਿਹੜੇ ਗਰੀਬ ਪਰਿਵਾਰਾਂ ਦੇ ਮੁੰਡੇ ਸੀ ਉਹਨਾਂ ਨੂੰ ਲਾ ਦਿੱਤਾ ਤੇ ਜਦੋਂ ਉਹਨਾਂ ਦੀ ਇਹ ਨਸ਼ੇ ਦੀ ਜਿਹੜੀ ਤੋੜ ਸੀ ਪੂਰੀ ਨਾ ਹੋਈ ਚਿੱਟਾ ਨਾ ਮਿਲਿਆ ਤਾਂ ਫਿਰ ਉਹਨਾਂ ਨੇ ਚੋਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਉਹਨਾਂ ਨੇ ਕਤਲਿਆਂ ਮ ਕੀਤਾ ਆ ਜਿਹੜੇ ਆਪਾਂ ਕਹਿੰਨੇ ਨੇ ਕਿ ਵਾਲੀਆਂ ਲੁੱਟ ਲਈਆਂ ਕਿਹਦਾ ਫੋਨ ਖੋਲ ਲਿਆ ਕਿਹਦਾ ਤਾਲਾ ਤੋੜ ਲਿਆ ਕਿਹਦੇ ਘਰ ਚੋਰੀ ਹੋ ਗਈ ਇਹ ਸਾਰੇ ਚਿੱਟੇ ਤੇ ਲੱਗ ਚੁੱਕੇ ਸੀ ਹੁਣ ਇੰਨੇ ਪੈਸੇ ਘਰ ਦੇ ਕੌਣ ਦੇਣ ਠੀਕ ਹੈ ਕੋਈ ਅਮੀਰ ਘਰ ਦਾ ਬੱਚਾ ਹੋ ਉਹ 2-4 ਸਾਲ ਕੱਢ ਗਿਆ ਘਰੋਂ ਪੈਸੇ ਲਈ ਗਿਆ ਹੁਣ ਜਿਹੜੇ ਗਰੇਵ ਸੀ ਤਾਂ ਉਹ ਲਾਗੇ ਉਹ ਤਾਂ ਚੋਰੀਏ ਕਰਨਗੇ ਆ ਜਿਹੜੇ ਕਹਿੰਦੇ ਤਾਰਾਂ ਵੱਢ ਲੈਂਦੇ ਆ ਫਲਾਣਾ ਕਰ ਲੈਂਦੇ ਆ ਇਹ ਸਾਰੇ ਚਿੱਟੇ ਤੇ ਲਾਏ ਹੋਏ ਸੀ ਤੇ ਚਿੱਟੇ ਤੇ ਲਾਉਣ ਵਾਲੇ ਕੌਣ ਨੇ ਬਿਕਰਮ ਸਿੰਘ ਮਣੀਠੀਏ ਵਰਗੇ ਨੇ ਕਈ ਵਾਰੀ ਵੀਡੀਓ ਆਉਂਦੀ ਹੈ ਕਿ ਆਹ ਮੁੰਡੇ ਨੇ ਤਾਰਾਂ ਵੱਡੀਆਂ ਫੜ ਕੇ ਕੁੱਟੀ ਜਾਂਦੇ ਹੁੰਦੇ ਆ ਉਹ ਨਸ਼ੇੜੀ ਹੁੰਦਾ ਤੇ ਹੁਣ ਜਿਹੜੇ ਕੁੱਟਣ ਵਾਲੇ ਨੇ ਉਹ ਵੀ ਨਹੀਂ ਸੋਚਦੇ ਮੀਨ ਉਹਨਾਂ ਚਿੱਟੇ ਤੇ ਲਾਇਆ ਕੀ ਨੇ ਹੋ ਚਿੱਟਾ ਕੋਈ ਆਮ ਨਸ਼ਾ ਤਾਂ ਹੈ ਨਹੀਂ ਕਿਸੇ ਦੁਕਾਨ ਤੋਂ ਮਿਲ ਜਾਊਗਾ ਕਰੋੜਾਂ ਰੁਪਈਆ ਦੇ ਵਿੱਚ ਉਹਦੀ ਕੀਮਤ ਹੈਗੀ ਆ ਮਤਲਬ ਇਹ ਜੋ ਕਾਲਾ ਧੰਦਾ ਚਿੱਟੇ ਦਾ ਦੌਰ ਸ਼ੁਰੂ ਕੀਤਾ ਹੈ ਬਿਕਰਮ ਸਿੰਘ ਮਜੀਠੀਏ ਨੇ ਕੀਤਾ ਹੁਣ ਮਾਨਯੋਗ ਮਹਾਲੇ ਦੀ ਅਦਾਲਤ ਨੂੰ ਮੱਲੋ ਤਾਂ ਜਿਹੜੀ ਜਵੰਤਨੀ ਅਰਜੀ ਸੀ ਉਹ ਰੱਦ ਕਰ ਦਿੱਤੀ ਹੈ ਤੇ ਜਿਹੜਾ ਤਾਂ ਸਾਥੀ ਸੀ ਕੈਨੇਡਾ ਵਿੱਚ ਬੈਠਾ ਉਹ ਨੂੰ ਹੁਣ ਪੰਜਾਬ ਲੈ ਆਂਦਾ ਜਾਓ ਸਤਿਪ੍ਰੀ ਸਤਿਏ ਨੂੰ 6000 ਕਰੋੜ ਦਾ ਡਰਗ ਦਾ ਧੰਦਾ ਹੈ ਚਿੱਟਾ ਵੇਚਿਆ ਇਹਨਾਂ ਨੇ ਜਾਨੀ ਕਿ ਹੁਣ ਵਿਕਰਮ ਸਿੰਘ ਮੰਜੀਠੀਆ ਚੰਗੀ ਤਰ੍ਹਾਂ ਫਸ ਚੁੱਕਾ ਹੈ ਮਤਲਬ ਕਹਿਣ ਤੋਂ ਵੀ ਕੁਛ ਨਾ ਕੁਛ ਪੰਜਾਬ ਦੇ ਵਿੱਚ ਠੱਲ ਉਹਨਾਂ ਲੋਕਾਂ ਨੂੰ ਵੀ ਥੋੜੀ ਬਹੁਤੀ ਅਕਲ ਆਉ ਔਰ ਇਹ ਜਿਹੜੀ ਖਬਰ ਹੈ ਨਾ 6000 ਕਰੋੜ ਦੀ ਜਾਨੀ ਕਿ ਵੀ ਜਿਹੜਾ ਸਤਪਤੀ ਸੱਤੇ ਨੂੰ ਕੈਨੇਡਾ ਤੋਂ ਲਿਆਂਦਾ ਜਾਣਾ ਹੈ ਇੰਟਰਪੋਲ ਨੇ ਬਲੋ ਕਰਨ ਨੋਟਿਸ ਜਾਰੀ ਕੀਤਾ ਹੈ ਇਦੇ ਵਿੱਚ ਇੱਕ ਹੋਰ ਵੀ ਪੰਗਾ ਪੈਣਾ ਹੈ ਜਿਹੜੇ ਰਾਜਨੀਤਿਕ ਲੋਕ ਨੇ ਨਾ ਉਹਨਾਂ ਦੇ ਵਿੱਚ ਵੀ ਤਸੱਲੀ ਮੱਚੂ ਕਿਉਂਕਿ ਲੀਡਰਾਂ ਦੇ ਨਾਲ ਵੀ ਤਾਰਾਂ ਜੁੜਦੀਆਂ ਨੇ ਬਹੁਤ ਵੱਡੇ ਵੱਡੇ ਅਫਸਰ ਵੀ ਇਹਦੇ ਵਿੱਚ ਫਸਦੇ ਆ ਕਿਉਂਕਿ ਜਦੋਂ ਸਤਪ੍ਰੀ ਸੱਤੇ ਨੂੰ ਇੰਡੀਆ ਲਿਆਂਦਾ ਗਿਆ ਪੰਜਾਬ ਲਿਆਂਦਾ ਗਿਆ ਉਦੋਂ ਨੇ ਬਹੁਤ ਲੋਕਾਂ ਦੇ ਨਾਂ ਲੈਣੇ ਨਾ ਤਾਂ ਆ ਅਗਲਾ ਡਰਦਾ ਆਪੀ ਲੋਗ ਹਰ ਨੇ ਆਪੀ ਕਹਣਾ ਮੈਂ ਕਿਉਂ ਫਸਾਂ ਜਿਨ੍ਹਾਂ ਨੇ ਇਹ ਕਾੜੇ ਕਰਤੂਤਾਂ ਕਰਾਈਆਂ ਨੇ ਉਹਨਾਂ ਦਾ ਇਹ ਨਾਮ ਲਊਗਾ ਜਾਨੀ ਕਿ ਪੋਲਿਟਿਕਲ ਲੀਡਰ ਜਿਹੜੇ ਸਿਆਸੀ ਲੀਡਰ ਨੇ ਉਹ ਵੀ ਫਸਣਗੇ ਵੱਡੇ ਅਫਸਰ ਵੀ ਇਹਦੇ ਵਿੱਚ ਫਸਣਗੇ ਪਰ ਇਹਦਾ ਕਰਤਾ ਧਰਤਾ ਕੌਣ ਹੈ ਬਿਕਰਮ ਸਿੰਘ ਮਜੀਠੀ ਹੈ ਜੀ ਜਿਹੜਾ ਇਸ ਵਕਤ ਜੇਲ੍ਹ ਵਿੱਚ ਬੰਦ ਹੈ ਨਾਬੇ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ